ਕਿ ਤੁਸੀਂ ਕਿੱਦਾਂ ਯੂਪੀ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰੇ ਡਰਾਈਵਰ ਵੀਰਾਂ ਨੂੰ। ਵੀਰ ਜੀ, ਯੂਪੀ ਦੇ ਵਿੱਚ ਇੱਕ ਸ਼ਹਿਰ ਪੈਂਦਾ ਕਨੌਜ ਸ਼ਹਿਰ। ਕਨੌਜ ਸ਼ਹਿਰ ਦੇ ਵਿੱਚ ਕੁਝ ਹਿੰਦੂਆਂ ਦੇ ਜਿਹੜੇ ਆਗੂ ਬਾਹਲੇ ਬਣੇ ਫਿਰਦੇ ਨੇ ਜੀ। ਅੱਜ ਕੱਲ ਡਰਾਈਵਰਾਂ ਨਾਲ ਧੱਕਾ ਬਾਹਲਾ ਹੋਣ ਲੱਗ ਗਿਆ ਵੀਰ ਜੀ। ਆਹ ਮੁੰਡਾ ਵਿਚਾਰਾ, ਆਹ ਗੱਡੀ ਹੈ ਤਾਂ ਆ ਭਿੰਡਰਾਂ ਵਾਲੇ ਬਾਬੇ ਸੰਤਾਂ ਦੀ ਫੋਟੋ ਸੀ ਵੀਰ ਜੀ। ਇਹਨੂੰ ਕਹਿ ਕੇ ਗੱਡੀ ਰੁਕਵਾ ਕੇ, ਇਹਦੀ ਗੱਡੀ ਲੋਡ ਕਰਦਾ ਸੀ, ਗੋ- ਗੱਡੀ ਰੁਕਵਾ ਕੇ ਸਪੈਸ਼ਲ ਇਹਦੀ ਆਹ ਫੋਟੋ ਖਰਾਬ ਕਰਵਾਈ ਗਈ ਜੀ ਇਹਨਾਂ ਵੱਲੋਂ।
ਕੀ ਕਹਿੰਦੇ?
ਕਹਿੰਦੇ ਨਹੀਂ ਤਾਂ ਜੀ ਅਸੀਂ ਕਰਾਂਗੇ, ਦ- ਗੱਡੀ ਦੀ ਤੋੜ ਭੰਨ ਕਰਾਂਗੇ, ਨਹੀਂ ਤਾਂ ਤੂੰ ਫੋਟੋ ਆਪ ਆ।
ਧੱਕੇ ਨਾਲ ਵੀ ਮੇਰੇ ਨਾਲ ਕਹਿੰਦੇ ਗੱਡੀ ਦੇ ਸ਼ੀਸ਼ੇ ਤੋੜ ਦਾਂਗੇ, ਗੱਡੀ ਨੂੰ ਅੱਗ ਲਾ ਦਾਂਗੇ। ਰਿਕਾਰਡਿੰਗਾਂ ਮੇਰੇ ਕੋਲ ਹੈਗੀਆਂ ਨੇ ਬਾਈ, ਮੇਰੇ ਨਾਲ ਧੱਕਾ ਕਰਦੇ ਸੀਗੇ।
ਕੀ ਨਾਮ ਵੀਰ ਤੇਰਾ? ਵੀ ਨਾਂ ਕੀ ਵੀਰ ਤੇਰਾ?
ਮੇਰਾ ਪੁਨੀਤ ਕੁਮਾਰ। ਇੱਥੇ
ਰਿਕਾਰਡਿੰਗ ਸੁਣਾਈ ਹੋਈ।
ਰਿਕਾਰਡਿੰਗ ਬਾਅਦ ਚ ਕੱਢੀ, ਬਾਅਦ ਚ।
ਰਿਕਾਰਡਿੰਗ ਮੈਂ ਆਹ ਦੇਖੋ ਕੱਢਦਾ ਪਿਆ ਵਾਂ।
ਨਾ ਨਾ, ਬਾਅਦ ਚ ਕੱਢੀ, ਇੱਕ ਮਿੰਟ ਪਹਿਲਾਂ ਆਪਣੀ ਉਹ ਦੇ।
ਉਹਨਾਂ ਨੇ ਜਿਵੇਂ ਗੱਡੀ ਲੋਡ ਮੇਰੀ ਐਂ ਖੜੀ ਸੀ ਰੋਡ ਤੇ, ਬਿੱਲਾਂ ਲਈ ਮੈਂ ਇੰਤਜ਼ਾਰ ਕਰਦਾ ਪਿਆ ਸੀਗਾ। ਕਾਰ 'ਚ ਆਏ ਸ਼ਿਵਜਾਣਾ ਦੇ ਬੰਦੇ, ਮੇਰੇ ਕੋਲ ਸਿੱਧੇ ਹੀ ਆ ਕੇ ਗਲਾਵੇਂ ਨੂੰ ਮੇਰੇ ਹੱਥ ਪਾ ਲਿਆ। ਕਹਿੰਦਾ ਇਹ ਕਿਸਕੀ ਫੋਟੋ ਹੈ? ਮੈਂ ਕਿਹਾ ਸੰਤਾਂ ਦੀ ਫੋਟੋ ਹੈ ਜੀ। ਮੈਂ ਕਿਹਾ ਮੈਂ ਮੰਨਦਾ ਇਹਨਾਂ ਨੂੰ। ਫਿਰ ਕਹਿੰਦੇ ਥੱਲੇ ਉੱਤਰ, ਮੈਨੂੰ ਥੱਲੇ ਲਾ ਲਿਆ ਗੱਡੀ ਤੋਂ।
ਕਿੰਨੇ ਜਣੇ ਸੀ ਹੋਰ?
ਉਹ ਚਾਰ ਪੰਜ ਜਣੇ ਸੀਗੇ ਵੀਰੇ। ਯੂਪੀ ਨੰਬਰ ਗੱਡੀ ਸੀਗੀ, U P seven four A X seven zero seven zero ਗੱਡੀ ਨੰਬਰ ਸੀ ਉਹਨਾਂ ਦਾ। ਤੇ ਮੇਰੇ ਨਾਲ ਧੱਕਾ ਕਰ ਰਹੇ।
ਅੱਛਾ ਜੀ,
ਫੋਟੋ ਮੇਰੇ ਉਹ ਦੇਖ ਲਓ ਇੱਕ ਵਾਰ ਤੁਸੀਂ ਆਪ। ਧੱਕੇ ਨਾਲ ਮੇਰੇ ਤੋਂ ਉਹਨਾਂ ਨੇ ਫੋਟੋ ਇਹ ਕਹਿੰਦੇ ਹਟਾ, ਖਰਾਬ, ਬਿਲਕੁਲ ਖਰਾਬ ਕਰਵਾਈ ਆ।
ਖਰਾਬ ਕਰਵਾਈ ਹੈ, ਬਿਲਕੁਲ ਖਰਾਬ ਕਰਵਾਈ। ਹਾਂ,
ਕਹਿੰਦੇ ਨਹੀਂ ਤਾਂ ਅਸੀਂ ਗੱਡੀ ਨੂੰ ਵੀ ਅੱਗ ਲਾ ਦਾਂਗੇ ਗਾਂਹ ਤੋਂ।
ਹੋਰ ਵੀ ਗੱਡੀਆਂ ਰੋਕਦੇ ਸੀ ਉਹ?
ਉਹ ਕਹਿੰਦੇ ਕੋਈ ਵੀ ਗੱਡੀ ਹੋਵੇ ਭਾਜੀ, ਕੱਲੀ ਮੇਰੀ ਗੱਡੀ ਨਹੀਂ, ਕੋਈ ਵੀ ਯੂਪੀ ਨੰਬਰ ਗੱਡੀ ਇਹਨਾਂ ਨੂੰ ਕਹਿ, ਕੋਈ ਵੀ ਗੱਡੀ ਵਾਲਾ ਕੰਨੌਜ ਲੈ ਜਾਵੇ।
ਵੀ ਪੰਜਾਬ ਨੰਬਰ ਗੱਡੀ ਕੋਈ ਵੀ ਹੋਵੇ, ਕੋਈ ਬਾਈਪਾਸ ਤੋਂ ਲੰਘੇ ਜਾਂ ਸ਼ਹਿਰ 'ਚ ਜਾਵੇ।
ਹਾਂ ਹਾਂ, ਕੋਈ ਵੀ ਪੰਜਾਬ ਨੰਬਰ ਗੱਡੀ ਹੋਵੇ, ਕੋਈ ਵੀ, ਚਾਹੇ ਬਾਈਪਾਸ 'ਚ ਜਾਓ ਤੁਸੀਂ, ਚਾ- ਉਹ ਜੇ ਉਹ ਮੌਕੇ ਦੇ ਉੱਤੇ ਹੋਣਗੇ, ਤੁਹਾਡੀ ਗੱਡੀ ਦੇਖ ਲਈ ਉਹਨਾਂ ਨੇ ਬਾਈ, ਪੱਕਾ ਉਹ ਤੁਹਾਡਾ ਨੁਕਸਾਨ ਕਰਨਗੇ ਹੀ ਕਰਨਗੇ।
ਅੱਛਾ, ਵੀ ਜੇ ਤੁਸੀਂ ਫੋਟੋ ਨਹੀਂ ਤਾਰਨੀ ਤਾਂ ਤੁਹਾਡੀ ਗੱਡੀ ਤੋੜਾਂਗੇ।
ਹਾਂ ਹਾਂ, ਜੇ ਨਹੀਂ ਫੋਟੋ ਲਾਉਣੀ ਫਿਰ ਤੁਹਾਡੀ ਗੱਡੀ ਨੂੰ ਅਸੀਂ ਅੱਗ ਵੀ ਲਾ ਸਕਦੇ ਹਾਂ, ਸ਼ੀਸ਼ੇ ਵੀ ਤੋੜ ਸਕਦੇ ਹਾਂ, ਤੁਹਾਨੂੰ ਵੀ ਥਾਣੇ ਬੰਦ ਕਰਾ ਸਕਦੇ ਹਾਂ। ਇਹ ਧਮਕੀ ਦਿੱਤੀ ਹੈ ਮੈਨੂੰ ਸਪੈਸ਼ਲ। ਕਹਿੰਦਾ ਸਾਰੇ ਆਪਣੇ ਡਰਾਈਵਰ ਬੰਦਿਆਂ ਨੂੰ ਕਹਿ ਦੀ ਜਿੰਨਾ ਕੋ ਇਹ ਫੋਟੋਆਂ ਨੇ।
ਇਹਦਾ ਵੀਰ ਦਾ ਜੀ ਫੋਨ ਖੋਹ ਲਿਆ ਸੀ, ਵੀਡੀਓ ਬਣਾਉਣ ਨਹੀਂ ਦਿੱਤੀ, ਤਾਂ ਇਹਦੇ ਕੋਲ ਰਿਕਾਰਡਿੰਗ ਜ਼ਰੂਰ ਹੈਗੀ, ਉਹ ਸਾਨੂੰ ਲੱਭੀ ਨਹੀਂ, ਨਹੀਂ ਉਹ ਤੁਹਾਨੂੰ ਸੁਣਾ ਦਿੰਦੇ ਅਸੀਂ।
ਹਾਂ, ਰਿਕਾਰਡਿੰਗ ਹੈਗੀ, ਰਿਕਾਰਡਿੰਗ ਮੈਂ ਪਾ ਲੈਣਾ।
ਭਾਜੀ ਦੇਖ ਲਓ ਵੀ ਭਾਈ ਅੰਮ੍ਰਿਤਪਾਲ ਦੀਆਂ ਗੱਲਾਂ ਜ਼ਰੂਰ ਸਾਹਮਣੇ ਆਉਣ ਲੱਗ ਗਈਆਂ ਨੇ। ਕਿਰਪਾ ਕਰਿਓ ਧਿਆਨ ਦਿਓ ਇਸ ਗੱਲ ਇਸ ਗੱਲ ਵੱਲ ਵੀਰ ਜੀ।
ਪਰਲੇ ਪਾਸੇ ਦਿਖਾਓ ਉਧਰ, ਇਦਾਂ ਦੀ ਫੋਟੋ ਸੀਗੀ ਪਹਿਲਾਂ,
ਆਹ ਵੇਖੋ ਜੀ,
ਆ ਦੇਖੋ, ਸੇਮ ਇਦਾਂ ਦੀ ਫੋਟੋ ਸੀ।
ਐਦਾਂ ਦੀ ਐਦਾਂ ਦੀ ਫੋਟੋ ਸੀ ਜੀ ਸੰਤਾਂ ਦੀ, ਤਾਂ ਖਰਾਬ ਕਰਵਾਈ ਹੈ ਜੀ। ਕੱਲਾ ਸੀ ਮੁੰਡਾ ਵਿਚਾਰਾ, ਮੁੰਡੇ ਦੇ ਨਾਲ ਧੱਕਾ ਕਰਿਆ ਜੀ ਬਹੁਤ ਜ਼ਿਆਦਾ ਇਹਦੇ ਕੱਲੇ ਨਾਲ ਜੀ।
ਹਾਂ, ਮੈਂ ਇਕੱਲੇ ਕਰਕੇ ਤਾਂ ਮੈਨੂੰ ਧੱਕਾ ਕਰਦੇ ਪਏ ਸੀਗੇ। ਪੁਲਿਸ ਵਾਲੇ ਵੀ ਉੱਥੇ ਕੋਲੇ ਸੀਗੇ।